Hello students, how are you? ਮੈਂ ਤੁਹਾਡਾ ਸ਼ਿਵਮ ਸਰ Param TV channel ਤੇ ਜਮਾਤ 8ਵੀਂ ਦਾ ਚੈਪਟਰ ਨੰਬਰ 11ਵਾਂ ਸਿੱਧਾ ਅਤੇ ਉਲਟ ਸਮਾਨ ਅਨੁਪਾਤ ਦੀ ਅਭਿਆਸ 11.2 ਕਰਵਾਉਣ ਜਾ ਰਿਹਾ ਹਾਂ। ਸਭ ਤੋਂ ਪਹਿਲਾ ਸਮ ਦੇਖਦੇ ਹਾਂ, ਹੇਠਾਂ ਲਿਖਿਆਂ ਵਿੱਚੋਂ ਕਿਹੜੇ ਉਲਟ ਸਮਾਨ ਅਨੁਪਾਤ ਵਿੱਚ ਹਨ? ਸਭ ਤੋਂ ਪਹਿਲਾ ਸਮ ਹੈ x ਦੇ ਕੋਐਫੀਸ਼ੀਐਂਟ 8 ਤੇ 6, y ਦੇ ਕੋਐਫੀਸ਼ੀਐਂਟ 9 ਤੇ 12। ਇਹ ਆਪਣੇ ਕੋਲ x1 ਹੈ, x2, y1, y2। ਅਸੀਂ ਜਾਣਦੇ ਹਾਂ ਕਿ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਹਨ, ਤਾਂ ਜਦੋਂ ਆਪਣੇ ਕੋਲੇ x1 y1 ਬਰਾਬਰ ਹੈ x2 multiply y2। ਆਪਾਂ ਸਿੱਧੇ ਅਨੁਪਾਤ ਵਿੱਚ ਪੜ੍ਹਿਆ ਸੀ x1 upon y1 ਹੁੰਦਾ ਸੀ, ਇਹਦੇ ਵਿੱਚ x1 multiply y1 ਹੈ, ਇਸੇ ਤਰ੍ਹਾਂ x2 multiply y2 ਹੈ। ਠੀਕ ਹੈ, ਇਹ ਉਲਟ ਸਮਾਨ ਅਨੁਪਾਤ ਦਾ ਫਾਰਮੂਲਾ ਹੈ, ਇਸ ਨੂੰ ਯਾਦ ਰੱਖਣਾ ਪਿਆਰੇ ਵਿਦਿਆਰਥੀਓ। ਹੁਣ ਆਪਣੇ ਕੋਲੇ x1 ਦੀ ਵੈਲਿਊ ਕਿੰਨੀ ਹੈ? 8। x2 ਦੀ ਵੈਲਿਊ ਕਿੰਨੀ ਹੈ? 6। y1 ਦੀ 9, y2 ਦੀ 12। ਸਭ ਤੋਂ ਪਹਿਲੇ ਆਪਾਂ x1 multiply y1 solve ਕਰਾਂਗੇ। x1 y1 ਬਰਾਬਰ ਹੈ 8 ਦੀ ਗੁਣਾ ਕਿਹਦੇ ਨਾਲ ਕਰਨੀ ਹੈ? 9 ਨਾਲ। 9 8 72। x2 y2 ਕਰ ਲਾਂਗੇ ਸੋਲਵ, 6 ਦੀ ਗੁਣਾ 12 ਨਾਲ, 12 6 72। ਹੁਣ ਆਪਣੀ ਖੱਬਾ ਪਾਸਾ ਸੱਜਾ ਪਾਸਾ ਦੋਨੇ ਕੀ ਆ ਗਏ? ਬਰਾਬਰ। ਆਪਾਂ ਕਵਾਂਗੇ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਹਨ। ਦੂਜਾ ਸਮ ਦੇਖਦੇ ਹਾਂ, x ਦੇ ਵਿੱਚ ਕੋਐਫੀਸ਼ੀਐਂਟ ਹੈ 15 5, y ਦੇ 18 56। ਆਪਾਂ ਨੂੰ ਪਤਾ ਹੈ, ਅਸੀਂ ਜਾਣਦੇ ਹਾਂ ਕਿ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਹਨ, ਤਾਂ ਜਦੋਂ x1 y1 ਬਰਾਬਰ ਹੈ x2 y2, ਜਦੋਂ ਇਹ ਬਰਾਬਰ ਹੋਣਗੇ, x1 ਦੀ ਵੈਲਿਊ ਕਿੰਨੀ ਹੈ? 15। x2 ਦੀ ਵੈਲਿਊ ਕਿੰਨੀ ਹੈ? 5। y1 ਦੀ 18, y2 ਦੀ 56। ਹੁਣ ਆਪਾਂ x1 y1 ਕਰਦੇ ਹਾਂ। x1 15, y1 18। 15 ਦੀ ਗੁਣਾ ਜਦੋਂ 18 ਨਾਲ ਕੀਤੀ, ਕਿੰਨਾ ਆ ਗਿਆ? 270। ਤੁਸੀਂ ਸਾਈਡ ਤੇ ਦੇਖ ਸਕਦੇ ਹੋ। ਹੁਣ ਆਪਾਂ x2 multiply y2, 5 ਦੀ ਗੁਣਾ 56 ਨਾਲ ਕਰਾਂਗੇ ਤਾਂ ਕਿੰਨਾ ਆ ਜਾਏਗਾ? 280। ਜਦੋਂ 56 ਦੀ ਗੁਣਾ 5 ਨਾਲ ਕੀਤੀ, ਕਿੰਨਾ ਆ ਗਿਆ? 280। ਹੁਣ ਆਪਣੀ ਦੋਨੇ ਸਾਈਡ ਬਰਾਬਰ ਨਹੀਂ ਹੈ, x1 y1 note ਬਰਾਬਰ x2 y2। ਫਿਰ ਆਪਾਂ ਕੀ ਕਵਾਂਗੇ ਕਿ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਨਹੀਂ ਹਨ। ਤੀਜਾ ਸਮ ਦੇਖਦੇ ਹਾਂ, x ਦੇ ਕੋਐਫੀਸ਼ੀਐਂਟ 24 ਤੇ 8, y ਦੇ 20 ਤੇ 60। ਹੁਣ ਅਸੀਂ ਜਾਣਦੇ ਹਾਂ ਕਿ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਹਨ, ਤਾਂ x1 y1 ਬਰਾਬਰ ਹੈ x2 y2। x1 ਦੀ ਵੈਲਿਊ ਕਿੰਨੀ ਹੈ? 24। x2 ਦੀ ਕਿੰਨੀ ਹੈ? 8। y1 ਦੀ 20, y2 ਦੀ 60। x1 y1, 24 ਦੀ ਗੁਣਾ ਕਿਹਦੇ ਨਾਲ ਕਰਾਂਗੇ ਆਪਾਂ?
20 ਨਾਲ। ਕਿ 24 ਦੂਣਾ ਕਿੰਨਾ ਹੁੰਦਾ? 48, ਨਾਲ ਕੀ ਪਈ? 0, ਮਤਲਬ ਕਿੰਨਾ ਆ ਜਾਏਗਾ? 480। ਇਸੇ ਤਰ੍ਹਾਂ x2 ਤੇ y2, 8 ਦੀ ਗੁਣਾ 60 ਨਾਲ, 8 ਛਿਕ 48, ਨਾਲ ਕੀ ਪਈ? 0, 480। X1 y1 ਬਰਾਬਰ ਹੈ x2 y2 ਬਰਾਬਰ ਕਿੰਨਾ ਆ ਗਿਆ? 480। X ਅਤੇ y ਉਲਟ ਸਮਾਨ ਅਨੁਪਾਤ ਵਿੱਚ ਹਨ। ਚੌਥਾ ਸਮ ਦੇਖਦੇ ਹਾਂ। X ਦੇ ਕੋਐਫੀਸ਼ੀਐਂਟ 12 ਤੇ 18, y ਦੇ 24 ਤੇ 20। ਅਸੀਂ ਜਾਣਦੇ ਹਾਂ ਕਿ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਹਨ, ਤਾਂ x1 y1 ਬਰਾਬਰ x2 y2। ਠੀਕ ਹੈ, ਜੇ ਤਾਂ ਆਪਣੇ ਦੋਨੇ ਬਰਾਬਰ ਆ ਗਏ ਤਾਂ ਆਪਾਂ ਕਹਾਂਗੇ x y ਉਲਟ ਸਮਾਨ ਅਨੁਪਾਤ ਵਿੱਚ ਹਨ। ਸਭ ਤੋਂ ਪਹਿਲੇ x1 ਦੀ ਵੈਲਿਊ ਕਿੰਨੀ ਹੈ? 12। X2 ਦੀ ਕਿੰਨੀ ਹੈ? 18। Y1 24, y2 20। X1 y1, 12 ਦੀ ਗੁਣਾ 24 ਨਾਲ ਕੀਤੀ, ਕਿੰਨਾ ਆ ਗਿਆ? 288। X2 y2, 18 ਦੀ ਗੁਣਾ 20 ਨਾਲ, 18 ਦੂਣਾ 36, ਨਾਲ ਕੀ ਪਈ? 0, 360। X1 y1 not equal x2 y2। ਇਸ ਤਰ੍ਹਾਂ ਆਪਾਂ ਕਵਾਂਗੇ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਨਹੀਂ ਹਨ। ਆਓ ਹੁਣ ਪੰਜਵਾਂ ਸਮ ਦੇਖਦੇ ਹਾਂ। X ਦੇ ਕੋਐਫੀਸ਼ੀਐਂਟ 25 10, y ਦੇ 20 ਤੇ 50। ਅਸੀਂ ਜਾਣਦੇ ਹਾਂ ਕਿ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਹਨ, ਤਾਂ ਜਦੋਂ x1 y1 ਬਰਾਬਰ ਹੈ x2 y2। X1 ਦੀ ਵੈਲਿਊ 25, x2 ਦੀ 10, y1 ਦੀ 20, y2 ਦੀ 50। ਸਭ ਤੋਂ ਪਹਿਲੇ x1 y1 solve ਕਰਾਂਗੇ। 25 ਦੀ ਗੁਣਾ ਕਿਹਦੇ ਨਾਲ ਕਰਨੀ? 20 ਨਾਲ। 25 ਦੂਣਾ 50, ਨਾਲ ਕੀ ਪਈ? 0, ਕਿੰਨਾ ਆ ਜਾਏਗਾ? 500। ਇਸੇ ਤਰ੍ਹਾਂ ਆਪਾਂ x2 y2 ਕੱਢ ਲਾਂਗੇ। X2 ਦੀ ਵੈਲਿਊ ਕਿੰਨੀ? 10 ਗੁਣਾ y2 ਦੀ 50। 10 ਨੂੰ ਜਦੋਂ 50 ਨਾਲ ਗੁਣਾ ਕਰ, 5 ਏਕਮ 5, ਨਾਲ 2 ਜ਼ੀਰੋ ਪਈਆਂ, 500 ਆ ਜਾਏਗਾ। ਇਸ ਤਰ੍ਹਾਂ ਆਪਣਾ x1 y1 ਬਰਾਬਰ ਹੈ x2 y2 ਬਰਾਬਰ ਕਿੰਨਾ ਆ ਗਿਆ? 500। ਆਪਾਂ ਕਵਾਂਗੇ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਹਨ। ਦੂਜਾ ਸਮ ਦੇਖਦੇ ਹਾਂ। ਜੇਕਰ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਹਨ ਤਾਂ a ਦਾ ਮੁੱਲ ਪਤਾ ਕਰੋ। ਉਹਨਾਂ ਨੇ ਆਪਾਂ ਨੂੰ ਦੇ ਦਿੱਤਾ ਕਿ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਹਨ। ਆਪਾਂ ਲਿਖ ਲਾਂਗੇ, ਸਭ ਤੋਂ ਪਹਿਲੇ ਸਾਨੂੰ ਦਿੱਤਾ x ਦੇ ਕੋਐਫੀਸ਼ੀਐਂਟ 16 ਤੇ 8, y ਦੇ 9 ਤੇ a। ਠੀਕ ਹੈ, ਦਿੱਤਾ ਹੈ ਕਿ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਹਨ, ਤਾਂ ਆਪਾਂ ਨੂੰ ਪਤਾ ਹੈ ਕਿ ਕੀ ਫਾਰਮੂਲਾ ਹੁੰਦਾ ਹੈ? X1 y1 ਬਰਾਬਰ ਹੈ x2 y2। ਹੁਣ ਆਪਣੇ ਕੋਲੇ x1 ਦੀ ਵੈਲਿਊ ਕਿੰਨੀ ਹੈ? 16। X2 ਦੀ ਕਿੰਨੀ ਹੈ? 8। Y1 ਦੀ 9, y2 ਦੀ a। ਹੁਣ ਆਪਾਂ ਵੈਲਿਊ ਪੁੱਟ ਕਰ ਦਾਂਗੇ। X1 16 ਗੁਣਾ ਕਿਹਦੇ ਨਾਲ ਕਰਨੀ ਹੈ? 9 ਨਾਲ, ਬਰਾਬਰ ਹੈ x2 ਦੀ ਵੈਲਿਊ ਕਿੰਨੀ ਹੈ? 8, y2 ਦੀ a, 8 ਗੁਣਾ a। ਇੱਥੋਂ ਆਪਾਂ ਕਿਹਦੀ ਵੈਲਿਊ ਕੱਢ ਲਾਂਗੇ? A ਦੀ। ਹੁਣ ਆਪਾਂ ਇੰਪਲਾਈਜ਼ ਕਰਤਾ a ਬਰਾਬਰ ਹੈ 16 ਗੁਣਾ 9, 8 ਇੱਧਰ ਮਲਟੀਪਲਾਈ, ਇੱਧਰ ਭਾਗ ਹੋ ਜਾਏਗਾ। 8 ਦੇ ਟੇਬਲ 'ਚ 16 2 ਤੇ 2 ਦੀ ਗੁਣਾ ਕਿਹਦੇ ਨਾਲ ਕਰਨੀ ਹੈ? 9 ਨਾਲ। 2 9 18। A the value ਕਿੰਨੀ ਆ ਗਈ? ਆਪਣੀ ਮਿਸਿੰਗ ਵੈਲਿਊ ਕਿੰਨੀ ਆ ਗਈ? 18। ਆਪਣਾ ਆ ਗਿਆ ਆਨਸਰ। ਆਓ ਹੁਣ ਆਪਾਂ ਦੂਜਾ ਸਮ ਦੇਖਦੇ ਹਾਂ। X ਦੇ ਕੋਐਫੀਸ਼ੀਐਂਟ 12 27, y ਦੇ a ਤੇ 4। X1 x2 y1 y2। ਅਸੀਂ ਜਾਣਦੇ ਹਾਂ ਕਿ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਹਨ, ਤਾਂ ਉਦੋਂ ਕੀ ਫਾਰਮੂਲਾ ਹੈਗਾ? X1 y1 ਬਰਾਬਰ x2 y2। X1 ਦੀ ਵੈਲਿਊ ਕਿੰਨੀ ਹੈ? 12। Y1 ਦੀ ਕਿੰਨੀ ਹੈ? A, ਮਤਲਬ 12 ਦੀ ਗੁਣਾ a ਨਾਲ ਬਰਾਬਰ ਹੈ X2 ਦੀ ਵੈਲਿਊ ਕਿੰਨੀ ਹੈ? 27। Y2 ਦੀ ਵੈਲਿਊ ਕਿੰਨੀ ਹੈ? 4। 27 ਗੁਣਾ 4। ਹੁਣ 12 ਦੀ ਗੁਣਾ ਜਦੋਂ ਦੇਖੋ ਇੱਧਰ ਕੀ ਰਹਿ ਜਾਏਗਾ? A। ਆਪਾਂ 12 ਉਧਰ ਲੈ ਜਾਵਾਂਗੇ, ਇੱਧਰ ਮਲਟੀਪਲਾਈ, ਉਧਰ ਜਾ ਕੇ ਕੀ ਹੋ ਜਾਏਗਾ? ਭਾਗ। 27 ਗੁਣਾ 4 ਬਟਾ 12 ਆ ਜਾਏਗਾ। ਹੁਣ ਦੇਖੋ, 4 ਦੇ ਟੇਬਲ 'ਚ 12 ਕੱਟਿਆ ਗਿਆ 3 ਤੇ, 3 ਦੇ ਟੇਬਲ 'ਚ 27 9 ਤੇ। ਆਪਣੇ ਕੋਲ ਮਿਸਿੰਗ ਵੈਲਿਊ ਕਿੰਨੀ ਆ ਗਈ? 9। ਇਹਦਾ ਆਨਸਰ ਕੀ ਆ ਗਿਆ? 9। ਆ ਹੁਣ ਤੀਜਾ ਸਮ ਦੇਖਦੇ ਹਾਂ। X 25, A y ਦਾ ਕੋਐਫੀਸ਼ੀਐਂਟ 8 ਤੇ 20। ਹੁਣ ਆਪਣਾ ਦਿੱਤਾ ਹੈ ਕਿ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਹਨ, ਤਾਂ x1 y1 ਬਰਾਬਰ x2 y2। X1 ਦੀ ਵੈਲਿਊ 25 ਹੈ, y1 ਦੀ ਕਿੰਨੀ ਹੈ? 8। 25 ਗੁਣਾ 8 ਬਰਾਬਰ ਹੈ x2 ਪਤਾ ਕਰਨਾ ਹੈ, a ਗੁਣਾ y2 ਦੀ 20। ਹੁਣ a ਲਿਖ ਕੇ ਬਰਾਬਰ ਹੈ 25 ਬਟਾ 8। ਆ ਇੱਧਰ 20 ਗੁਣਾ 'ਚ ਹੈ, ਉਧਰ ਜਾ ਕੇ ਕੀ ਹੋ ਜਾਏਗਾ? ਭਾਗ। ਸਭ ਤੋਂ ਪਹਿਲੇ ਵੇਖੋ, 25 ਤੇ 20, 5 ਦੇ ਟੇਬਲ ਤੇ 25 5 ਤੇ, 20 4 ਤੇ, 4 ਦੇ ਟੇਬਲ 'ਚ 8 2 ਤੇ। ਮਤਲਬ a the value ਕਿੰਨੀ ਆ ਗਈ? 2 5 10। A ਆਪਣਾ ਆ ਗਿਆ 10। ਤੀਜਾ ਸਮ ਦੇਖਦੇ ਹਾਂ। ਇੱਕ ਪੈਨ ਦਾ ਡੱਬਾ 25 ਬੱਚਿਆਂ ਵਿੱਚ ਵੰਡਿਆ ਗਿਆ ਅਤੇ ਹਰੇਕ ਬੱਚੇ ਨੂੰ 3 ਪੈਨ ਮਿਲਦੇ ਹਨ। ਜੇ 10 ਬੱਚੇ ਘਟ ਜਾਣ ਤਾਂ ਹਰੇਕ ਬੱਚੇ ਨੂੰ ਕਿੰਨੇ ਪੈਨ ਮਿਲਣਗੇ? ਆਓ ਦੇਖਦੇ ਹਾਂ। ਤੀਜੇ ਦਾ ਹੱਲ ਦੇਖਦੇ ਹਾਂ। ਬੱਚਿਆਂ ਦੀ ਗਿਣਤੀ ਕਿੰਨੀ ਸੀ? 25। ਤਾਂ ਹਰੇਕ ਬੱਚੇ ਨੂੰ ਪੈਨ ਮਿਲਦੇ ਨੇ 3। 10 ਬੱਚੇ ਘਟ ਗਏ, 25 ਤੋਂ 10 ਗਏ 15। ਹੁਣ ਬੱਚੇ ਕਿੰਨੇ ਰਹਿ ਗਏ? 15। ਤਾਂ ਹਰੇਕ ਬੱਚੇ ਨੂੰ ਕਿੰਨੇ ਪੈਨ ਮਿਲਣਗੇ? ਉਲਟ ਸਮਾਨ ਅਨੁਪਾਤ ਦੇਖੋ, ਸਭ ਤੋਂ ਪਹਿਲੇ ਆਪਾਂ ਨੂੰ ਇਹ ਸਟੇਟਮੈਂਟ ਪੜ੍ਹ ਕੇ ਪਤਾ ਚੱਲੇਗਾ ਕਿ ਉਲਟ ਸਮਾਨ ਅਨੁਪਾਤ ਦਾ ਹੈ ਜਾਂ ਸਿੱਧੇ ਸਮਾਨ ਅਨੁਪਾਤ ਦਾ। ਇਸ ਲਈ ਤੁਹਾਨੂੰ ਪਤਾ ਹੋਣਾ ਚਾਹੀਦਾ। ਦੇਖੋ, ਪਹਿਲੇ ਬੱਚਿਆਂ ਦੀ ਗਿਣਤੀ ਸੀ 25, ਉਦੋਂ ਪੈਨ ਮਿਲਦੇ ਪਏ ਸੀ 3। ਹੁਣ ਦੇਖੋ ਬੱਚੇ ਕੀ ਹੈ? ਘਟ ਗਏ। ਕਿੰਨੇ ਰਹਿ ਗਏ? 10 ਬੱਚੇ ਘਟ ਗਏ ਤੇ ਕਿੰਨੇ ਰਹਿ ਗਏ ਸੀ? 15। 15 ਬੱਚੇ ਰਹਿ ਗਏ। ਹੁਣ ਪੈਨ ਕਿੰਨੇ ਮਿਲਣਗੇ? ਜੇ ਬੱਚੇ ਘਟੇ ਆ ਤਾਂ ਪੈਨਾਂ ਦੀ ਗਿਣਤੀ ਕੀ ਆ? ਵਧੇਗੀ। ਜੇ ਇੱਕ ਕੀ ਚੀਜ਼ ਆਪਾਂ ਇੱਕ ਵਾਰ ਸੰਖਿਆ ਘਟਦੀ ਪਈ ਆ ਤੇ ਦੂਜੀ ਸੰਖਿਆ ਵਧੇ ਤਾਂ ਉਸ ਨੂੰ ਕਹਿੰਦੇ ਆ ਉਲਟ ਸਮਾਨ ਅਨੁਪਾਤ। ਆਓ ਇਸ ਦਾ ਦੇਖਦੇ ਹਾਂ। ਆਪਾਂ ਨੂੰ ਪਤਾ ਕਿ ਇਹ ਕਿਸ ਦੇ ਬਰਾਬਰ ਹੁੰਦਾ ਹੈ, x1 y1 x2 ਤੇ y2। ਤੁਸੀਂ ਲਿਖ ਸਕਦੇ ਹੋ, ਨਾ ਵੀ ਲਿਖੋਗੇ ਤਾਂ ਵੀ ਠੀਕ ਹੈ। ਜੇ ਲਿਖਣਾ ਹੈ, ਭੁਲੇਖਾ ਨਾ ਪਵੇ ਤਾਂ ਲਿਖ ਸਕਦੇ ਹੋ ਪਿਆਰੇ ਵਿਦਿਆਰਥੀਓ। ਹੁਣ x1 ਕਿੰਨਾ ਹੈ? 25 ਗੁਣਾ y1 ਕਿੰਨਾ ਹੈ? 3 ਬਰਾਬਰ ਹੈ x2 ਕਿੰਨਾ ਹੈ? 15, y2 ਆਪਾਂ ਦਿੱਤਾ a ਪਤਾ ਕਰਨਾ ਜਿਹੜਾ, ਇੱਥੋਂ ਆਪਾਂ a the value ਕੱਢ ਲਾਂਗੇ। ਬਰਾਬਰ ਹੈ, ਆਹ ਨਿਸ਼ਾਨ ਦਾ ਮਤਲਬ ਕੀ ਹੈ ਪਿਆਰੇ ਵਿਦਿਆਰਥੀਓ, ਕਿ ਮੈਂ a ਇੱਧਰ ਲਿਖ ਲਿਆ, ਠੀਕ ਹੈ। ਤੁਸੀਂ a ਨੂੰ ਇੱਧਰ ਵੀ ਰੱਖ ਸਕਦੇ ਸੀਗੇ, 15 ਇੱਧਰ ਲਿਆ ਸਕਦੇ ਸੀ। ਆਪਾਂ ਪਹਿਲਾਂ ਹੀ ਆਹ ਨਿਸ਼ਾਨ ਪਾ ਕੇ a ਉੱਧਰ ਹੀ ਪਿਆ। ਬਰਾਬਰ ਹੈ 25 ਗੁਣਾ 3, ਆ ਇੱਧਰ ਮਲਟੀਪਲਾਈ 'ਚ ਇੱਧਰ ਆ ਕੇ ਕੀ ਹੋ ਜਾਏਗਾ? ਭਾਗ। ਹੁਣ 25 ਤੇ 15, ਠੀਕ ਹੈ, ਕਿਹੜੇ ਟੇਬਲ ਤੇ ਕੱਟੇ ਜਾਣਗੇ? 5 ਤੇ। 5 ਦੇ ਟੇਬਲ ਤੇ 15 3 ਤੇ, 5 ਦੇ ਟੇਬਲ ਤੇ 25 5 ਤੇ। ਹੁਣ 3 ਨਾਲ 3 ਵੀ ਕੈਂਸਲ ਹੋ ਗਿਆ, ਉੱਪਰ ਕੀ ਰਹਿ ਗਿਆ? 5 ਕਮ 5। A ਬਰਾਬਰ ਕਿੰਨਾ ਆ ਗਿਆ? 5। ਹੁਣ ਕੀ ਪਤਾ ਚੱਲਿਆ? ਜਿੱਥੇ ਪਹਿਲੇ ਬੱਚਿਆਂ ਨੂੰ 3 ਪੈਨ ਮਿਲਦੇ ਪਏ ਸੀ, ਹੁਣ ਹਰੇਕ ਬੱਚੇ ਨੂੰ ਕਿੰਨੇ ਪੈਨ ਮਿਲਣਗੇ? 5। ਹਰੇਕ ਬੱਚੇ ਨੂੰ 5 ਪੈਨ ਮਿਲਣਗੇ ਜਦੋਂ ਬੱਚਿਆਂ ਦੀ ਗਿਣਤੀ 15 ਹੋਵੇਗੀ। ਚੌਥਾ ਸਮ ਦੇਖਦੇ ਹਾਂ। ਦਵਾਈਆਂ ਦੀਆਂ ਗੋਲੀਆਂ ਦੇ ਇੱਕ ਸਮੂਹ ਨੂੰ 10 ਡੱਬਿਆਂ ਵਿੱਚ ਪੈਕ ਕੀਤਾ ਗਿਆ ਅਤੇ ਹਰੇਕ ਡੱਬੀ ਵਿੱਚ 6 ਗੋਲੀਆਂ ਹਨ। ਜੇਕਰ ਹਰੇਕ ਡੱਬੀ ਵਿੱਚ 12 ਗੋਲੀਆਂ ਹੋਣ ਤਾਂ ਕਿੰਨੇ ਡੱਬਿਆਂ ਦੀ ਲੋੜ ਪਵੇਗੀ? ਦੇਖੋ ਪਿਆਰੇ ਵਿਦਿਆਰਥੀਓ, ਪਹਿਲੇ ਡੱਬਿਆਂ ਦੀ ਗਿਣਤੀ ਕਿੰਨੀ ਸੀ? 10। ਤਾਂ ਹਰੇਕ ਡੱਬੀ ਵਿੱਚ ਕਿੰਨੀਆਂ ਗੋਲੀਆਂ ਸਨ? 6। ਹੁਣ ਗੋਲੀਆਂ ਦੀ ਗਿਣਤੀ ਕਿੰਨੀ ਹੋ ਗਈ? 12। ਤਾਂ ਡੱਬਿਆਂ ਦੀ ਗਿਣਤੀ ਆਪਾਂ ਕੀ ਪਤਾ ਕਰਨੀ ਹੈ, ਉਸ ਨੂੰ ਕੀ ਮੰਨ ਲਾਂਗੇ? A। ਇਹ ਕਿੱਥੋਂ ਲਿੱਤਾ ਗਿਆ? ਉਲਟ ਸਮਾਨ ਅਨੁਪਾਤ ਚੋਂ। ਆਪਾਂ ਲਿਖ ਲਾਂਗੇ 10 ਗੁਣਾ 6 ਬਰਾਬਰ A ਦੀ ਗੁਣਾ ਕਿਹਦੇ ਨਾਲ ਕਰਨੀ? 12 ਨਾਲ। ਇਸ ਦੀ ਗੁਣਾ ਇਸ ਦੇ ਨਾਲ, ਇਸ ਦੀ ਗੁਣਾ ਕ੍ਰੋਸ ਮਲਟੀਪਲਾਈ ਪਿਆਰੇ ਵਿਦਿਆਰਥੀਓ ਇਸ ਵਿੱਚ ਨਹੀਂ ਕਰਨੀ। ਉਲਟ ਸਮਾਨ ਅਨੁਪਾਤ ਦਾ ਫਾਰਮੂਲਾ x1 y1 x2 y2, ਠੀਕ ਹੈ, ਬਰਾਬਰ ਹੈ। ਹੁਣ x1 ਦੀ ਗੁਣਾ 10 ਗੁਣਾ 6 ਬਰਾਬਰ ਹੈ a ਗੁਣਾ 12। 10, ਦੇਖੋ ਮੈਂ ਇਹਨੂੰ ਇਸ ਵਾਰੀ ਇੱਧਰ ਹੀ ਰੱਖਿਆ ਕਿ ਤੁਹਾਨੂੰ ਉਸ ਭੁਲੇਖਾ ਨਾ ਪਵੇ ਸਮ 'ਚ। ਪਿਛਲੇ ਸਮ 'ਚ ਆਪਾਂ ਇੱਥੇ ਇੰਪਲਾਈਜ਼ ਦਾ ਨਿਸ਼ਾਨ ਪਾ ਕੇ a ਲਿਖ ਲੈਂਦੇ, ਪਰ ਮੈਂ ਇਸ ਵਾਰੀ a ਇੱਧਰ ਹੀ ਰੱਖਿਆ ਕਿ ਤੁਸੀਂ ਕਨਫਿਊਜ਼ ਨਾ ਹੋਵੋ। ਹੁਣ ਆਪਾਂ ਕਰਾਂਗੇ 10 ਗੁਣਾ 6, ਆ ਇੱਧਰ ਮਲਟੀਪਲਾਈ 'ਚ ਇੱਧਰ ਆ ਕੇ ਕੀ ਹੋ ਗਿਆ? ਭਾਗ ਹੋ ਗਿਆ, ਬਰਾਬਰ a। ਪਹਿਲੇ ਆਪਾਂ 6 ਦੇ ਟੇਬਲ 'ਚ 12 ਕੱਟਿਆ 2 ਤੇ, ਫਿਰ 2 ਦੇ ਟੇਬਲ 'ਚ 10 ਕੱਟਿਆ 5 ਤੇ। A ਬਰਾਬਰ ਕਿੰਨਾ ਆ ਗਿਆ? 5। ਕਿੰਨੇ ਡੱਬਿਆਂ ਦੀ ਲੋੜ ਪਏਗੀ? 5 ਦੀ। ਇਹ ਆਪਣਾ ਕੀ ਆ ਗਿਆ ਆਨਸਰ। ਪੰਜਵਾਂ ਸਮ ਦੇਖਦੇ ਹਾਂ। ਇੱਕ ਕੰਪਨੀ ਨੂੰ ਇੱਕ ਉਤਪਾਦ 54 ਦਿਨਾਂ ਵਿੱਚ ਬਣਾਉਣ ਲਈ 36 ਮਸ਼ੀਨਾਂ ਦੀ ਜ਼ਰੂਰਤ ਹੈ। ਉਸੇ ਉਤਪਾਦ ਨੂੰ 81 ਦਿਨਾਂ ਵਿੱਚ ਬਣਾਉਣ ਲਈ ਕਿੰਨੀਆਂ ਮਸ਼ੀਨਾਂ ਦੀ ਜ਼ਰੂਰਤ ਪਵੇਗੀ? ਦੇਖੋ, ਪਹਿਲੇ 54 ਦਿਨਾਂ 'ਚ 36 ਮਸ਼ੀਨਾਂ ਦੀ, ਹੁਣ ਦਿਨ ਵੱਧ ਗਏ ਤਾਂ ਮਸ਼ੀਨਾਂ ਦੀ ਗਿਣਤੀ ਘਟ ਜਾਣੀ ਹੈ ਪਿਆਰੇ ਵਿਦਿਆਰਥੀਓ। ਇਸ ਵੀ ਕਰਾਂਗੇ ਕਿ ਉਲਟ ਸਮਾਨ ਅਨੁਪਾਤ ਵਿੱਚੋਂ ਲਿੱਤਾ ਗਿਆ, ਇਸ ਦਾ ਆਪਾਂ ਸੋਲਵ ਕਰਕੇ ਦੇਖਦੇ ਹਾਂ। ਮਸ਼ੀਨਾਂ ਦੀ ਗਿਣਤੀ ਕਿੰਨੀ ਸੀ? 36, ਤੇ ਦਿਨਾਂ ਦੀ ਲੋੜ ਉਦੋਂ ਕਿੰਨੀ ਸੀ? 54। ਜਦੋਂ ਦਿਨਾਂ ਦੀ ਲੋੜ 81, 81 ਦਿਨ, ਤੇ ਉਦੋਂ ਮਸ਼ੀਨਾਂ ਦੀ ਗਿਣਤੀ ਪਤਾ ਕਰਨੀ ਹੈ। ਸਭ ਤੋਂ ਪਹਿਲੇ x1 y1 ਬਰਾਬਰ x2 y2, ਉਲਟ ਸਮਾਨ ਅਨੁਪਾਤ ਵਿੱਚੋਂ ਲਿੱਤਾ ਗਿਆ ਹੈ। ਸਾਈਡ ਤੁਸੀਂ ਇਹਨੂੰ ਲਿਖ ਮੈਂਸ਼ਨ ਕਰ ਸਕਦੇ ਹੋ ਕਿ ਇਹ ਸਮ ਕਿਹੜਾ ਹੈ, ਉਲਟ ਸਮਾਨ ਅਨੁਪਾਤ ਵਿੱਚੋਂ ਲਿੱਤਾ ਗਿਆ। x1 36, y1 54 ਬਰਾਬਰ x2 a ਗੁਣਾ y2 ਕਿੰਨਾ? 81। ਠੀਕ ਹੈ, 36 ਗੁਣਾ 54 ਆ 81 ਮਲਟੀਪਲਾਈ ਚ ਇੱਧਰ ਆ ਕੇ ਕੀ ਹੋ ਜਾਏਗਾ? ਭਾਗ। ਹੁਣ 9 ਦੇ ਟੇਬਲ ਤੇ 54 6 ਤੇ, 9 ਦੇ ਟੇਬਲ ਤੇ ਨਿਮੋ ਨਿਮ 81 ਹੁੰਦਾ ਹੈ, 9 ਦੇ ਟੇਬਲ 'ਚ 36 4 ਤੇ, 6 ਚੌਕਾ 24, a ਬਰਾਬਰ ਕਿੰਨਾ ਆ ਗਿਆ? 24। ਤੇ ਮਸ਼ੀਨਾਂ ਦੀ ਜ਼ਰੂਰਤ ਕਿੰਨੀ ਹੈ? 24 ਮਸ਼ੀਨਾਂ ਦੀ। ਕਿੰਨੇ ਦਿਨਾਂ ਲਈ? 81 ਦਿਨਾਂ ਲਈ। ਛੇਵਾਂ ਸਮ ਦੇਖਦੇ ਹਾਂ।
ਇੱਕ ਟੈਂਕ ਨੂੰ 6 ਪਾਈਪਾਂ 1 ਘੰਟੇ 20 ਮਿੰਟ ਵਿੱਚ ਭਰਦੀਆਂ ਹਨ। ਉਸੇ ਟੈਂਕ ਨੂੰ ਉਸੇ ਪ੍ਰਕਾਰ ਦੀਆਂ 5 ਪਾਈਪਾਂ ਕਿੰਨੀ ਦੇਰ ਵਿੱਚ ਭਰਨਗੀਆਂ? ਪਹਿਲੇ 6 ਪਾਈਪਾਂ ਸੀਗੀਆਂ, ਇੰਨਾ ਟਾਈਮ ਲੈ ਰਹੀਆਂ। ਹੁਣ ਪਾਈਪ ਇੱਕ ਹੋਰ ਘੱਟ ਗਈ ਤਾਂ ਸਮਾਂ ਵੀ ਵਿਦਿਆਰਥੀਓ ਕੀ ਹੋਏਗਾ? ਜ਼ਿਆਦਾ ਲੱਗੇਗਾ। ਇਸ ਕਰਕੇ ਉਲਟ ਸਮਾਨ ਅਨੁਪਾਤ ਵਿੱਚੋਂ ਲਿੱਤਾ ਗਿਆ। ਪਾਈਪਾਂ ਦੀ ਗਿਣਤੀ 6 ਸੀ ਤਾਂ ਸਮਾਂ ਕਿੰਨਾ ਲੱਗਦਾ ਪਿਆ ਸੀ? ਮਿੰਟ, ਕਿਉਂਕਿ ਆਪਾਂ ਮਿੰਟ 'ਚ ਚੇਂਜ ਕਰ ਲਿਆ। ਦੇਖੋ, 1 ਘੰਟੇ 20 ਮਿੰਟ 'ਚ ਕਿੰਨੇ ਮਿੰਟ ਹੋਣਗੇ? 1 ਘੰਟੇ 'ਚ 60 ਪਲੱਸ 20 ਕਿੰਨੇ ਹੋ ਗਏ? 80 ਮਿੰਟ। ਪਾਈਪਾਂ ਦੀ ਗਿਣਤੀ 6 ਸੀ ਤਾਂ ਸਮਾਂ ਕਿੰਨਾ ਲੱਗਦਾ ਟੈਂਕ ਭਰਨ ਨੂੰ? 80। ਤੇ ਜੇ ਪਾਈਪਾਂ ਦੀ ਗਿਣਤੀ ਹੁਣ 5 ਹੋ ਗਈ ਤਾਂ ਸਮਾਂ ਕਿੰਨਾ ਲੱਗੇਗਾ? ਆਪਾਂ ਇਹ ਪਤਾ ਕਰਨਾ ਹੈ। ਇਸ ਕਰਕੇ ਕਿੱਥੋਂ ਲਿੱਤਾ ਗਿਆ? ਉਲਟ ਸਮਾਨ ਅਨੁਪਾਤ ਵਿੱਚੋਂ। X1 y1 ਬਰਾਬਰ x2 y2, x1 ਦੀ ਵੈਲਿਊ 6 ਗੁਣਾ y1 ਦੀ 80 ਬਰਾਬਰ x2 5 ਗੁਣਾ y2 a। ਇੱਥੋਂ ਆਪਾਂ 6 ਗੁਣਾ 80, ਇੱਧਰ 5 ਮਲਟੀਪਲਾਈ, ਇੱਧਰ ਡਿਵਾਈਡ ਹੋ ਜਾਏਗਾ, ਬਰਾਬਰ a। 5 ਦੇ ਟੇਬਲ 'ਚ 80, 16 ਤੇ 16 ਛੇ 96, ਤਾਂ ਆਪਣਾ a ਕੀ ਆ ਗਿਆ? 96 ਮਿੰਟ। ਇਹ ਆਨਸਰ ਆ ਗਿਆ 96 ਮਿੰਟ। 96 ਮਿੰਟ ਨੂੰ ਵੀ ਆਪਾਂ ਕੀ ਹੈ, 1 ਘੰਟਾ 20 ਮਿੰਟ ਦੇ ਹਿਸਾਬ ਨਾਲ, ਜਿਵੇਂ 1 ਘੰਟੇ ਵਿੱਚ ਦਿੱਤਾ, ਇਸ ਨੂੰ ਵੀ ਘੰਟੇ ਵਿੱਚ ਕਿਵੇਂ ਲਿਖਣਾ ਉਹ ਦੇਖਦੇ ਹਾਂ। ਸਭ ਤੋਂ ਪਹਿਲੇ 96 ਨੂੰ ਡਿਵਾਈਡ ਕਰਨੀ ਹੈ 1 ਘੰਟੇ 60 ਮਿੰਟ 60 ਨਾਲ, 60 ਏਕਮ 60, 6 ਦਾ 6, 9 ਤੋਂ 6 ਗਏ 3। ਜਿਹੜਾ ਆਪਣਾ ਭਾਗਫਲ ਆਇਆ ਉਹ ਆਪਣਾ ਘੰਟਾ ਬਣ ਜਾਏਗਾ। ਜਿਹੜਾ ਆਪਣਾ ਰਿਮਾਈਂਡਰ ਹੈ, ਜਿਹਨੂੰ ਆਪਾਂ ਕਹਿੰਦੇ ਆ ਸ਼ੇਸ਼ਫਲ ਜਾਂ ਬਾਕੀ, ਉਹ ਆਪਣਾ ਕੀ ਬਣ ਜਾਏਗਾ? ਮਿੰਟ। 1 ਆਵਰ 36 ਮਿੰਟ, ਮਤਲਬ 1 ਘੰਟਾ 36 ਮਿੰਟ ਕੀ ਆ ਗਿਆ ਆਪਣਾ ਆਨਸਰ। ਸੱਤਵਾਂ ਸਮ ਦੇਖਦੇ ਹਾਂ। ਇੱਕ ਰੇਲ ਗੱਡੀ 60 ਕਿਲੋਮੀਟਰ ਪਰ ਘੰਟਾ ਦੀ ਚਾਲ ਨਾਲ ਇੱਕ ਮੰਜ਼ਿਲ ਤੇ 2 ਘੰਟਿਆਂ ਵਿੱਚ ਪਹੁੰਚਦੀ ਹੈ। ਜੇ ਉਹ 80 ਕਿਲੋਮੀਟਰ ਪਰ ਘੰਟਾ ਦੀ ਚਾਲ ਨਾਲ ਚੱਲਦੀ ਹੈ ਤਾਂ ਉਹ ਕਿੰਨੇ ਸਮੇਂ ਵਿੱਚ ਮੰਜ਼ਿਲ ਤੇ ਪਹੁੰਚੇਗੀ? ਹੁਣ ਜੇ ਆਪਾਂ ਨੂੰ ਪਤਾ ਹੈ ਪਹਿਲੇ 60 ਕਿਲੋਮੀਟਰ ਘੰਟੇ ਦੀ ਰਫ਼ਤਾਰ ਨਾਲ ਚੱਲਦੀ ਪਈ ਸੀ, 2 ਘੰਟਿਆਂ ਵਿੱਚ ਪਹੁੰਚਦੀ ਸੀ। ਜੇ ਮੈਂ ਹੁਣ ਉਸ ਦੀ ਰਫ਼ਤਾਰ ਵਧਾ ਦਾਂਗਾ ਤਾਂ ਟਾਈਮ ਕੀ ਹੈ, ਘੱਟ ਲੱਗੇਗਾ। ਇਸ ਤਰ੍ਹਾਂ ਕਿੱਥੋਂ ਸਮ ਲਿੱਤਾ ਗਿਆ? ਉਲਟ ਸਮਾਨ ਅਨੁਪਾਤ ਵਿੱਚੋਂ। ਰੇਲ ਗੱਡੀ ਦੀ ਚਾਲ ਆਪਾਂ ਨੂੰ ਦਿੱਤੀ ਕਿਲੋਮੀਟਰ ਪਰ ਘੰਟਾ, ਪਰ ਆਵਰਸ ਲਿਖ ਲਿਆ ਆਪਾਂ। 60 ਕਿਲੋਮੀਟਰ ਚੱਲਦੀ ਹੈ, ਕਿੰਨੇ ਸਮੇਂ 'ਚ ਪਹੁੰਚਦੀ ਹੈ? 2 ਘੰਟੇ 'ਚ। ਹੁਣ 80 ਕਿਲੋਮੀਟਰ ਕਿੰਨੇ ਘੰਟੇ 'ਚ ਪਹੁੰਚੇਗੀ, ਇਹ ਪੁੱਛਣਾ ਸੀ। ਆਪਾਂ ਨੂੰ ਪਤਾ ਹੈ ਕਿ ਉਲਟ ਸਮਾਨ ਅਨੁਪਾਤ ਵਿੱਚੋਂ ਲਿੱਤਾ ਗਿਆ। ਉਲਟ ਸਮਾਨ ਅਨੁਪਾਤ x1 y1 ਬਰਾਬਰ x2 y2, x1 ਦੀ ਵੈਲਿਊ 60 ਗੁਣਾ 2, x2 ਦੀ 80 ਗੁਣਾ a। ਹੁਣ 60 ਨੂੰ ਗੁਣਾ 2 ਨਾਲ, 80 ਇਧਰ ਮਲਟੀਪਲਾਈ ਜਦ ਜਾ ਕੇ ਕੀ ਹੋ ਜਾਏਗਾ? ਭਾਗ, ਬਰਾਬਰ a। 0 ਨਾਲ 0 ਕੈਂਸਲ। 2 ਦੇ ਟੇਬਲ ਤੇ ਆਪਾਂ ਕੱਟਦੇ ਹਾਂ। ਦੇਖੋ, 8 ਕਿੰਨੇ ਨੰਬਰ ਤੇ? 4 ਤੇ। ਹੁਣ 6 ਤੇ 4 ਸੀਗਾ, 2 ਦੇ ਟੇਬਲ ਤੇ 6 3 ਤੇ, 4 2 ਤੇ। ਇਹ ਕਿੰਨਾ ਆ ਗਿਆ? 3/2। ਜਦੋਂ ਆਪਾਂ 3/2 ਨੂੰ ਸੋਲਵ ਕਰਾਂਗੇ, ਕਿੰਨਾ ਆ ਜਾਏਗਾ? 1.5 ਘੰਟੇ ਆ ਗਿਆ। 1.5 ਘੰਟੇ, ਠੀਕ ਹੈ। ਇਹਦਾ ਮਤਲਬ ਕੀ ਹੈ? 1 ਘੰਟਾ 30 ਮਿੰਟ। ਇਹ ਆਪਣਾ ਕੀ ਆ ਗਿਆ? ਆਨਸਰ। ਅੱਠਵਾਂ ਸਮ ਦੇਖਦੇ ਹਾਂ। ਇੱਕ ਕਾਰ 32 ਕਿਲੋਮੀਟਰ ਪਰ ਘੰਟਾ ਦੀ ਰਫ਼ਤਾਰ ਨਾਲ ਇੱਕ ਸਫ਼ਰ ਨੂੰ 10 ਘੰਟਿਆਂ ਵਿੱਚ ਪੂਰਾ ਕਰਦੀ ਹੈ। ਕਾਰ ਦੀ ਰਫ਼ਤਾਰ ਵਿੱਚ ਕਿੰਨਾ ਵਾਧਾ ਕੀਤਾ ਜਾਵੇ ਤਾਂ ਜੋ ਸਫ਼ਰ 8 ਘੰਟਿਆਂ ਵਿੱਚ ਪੂਰਾ ਹੋ ਜਾਵੇ? ਅੱਠਵੇਂ ਦਾ ਹੱਲ ਦੇਖਦੇ ਹਾਂ। ਕਾਰ ਦੀ ਰਫ਼ਤਾਰ ਕਿੰਨੀ ਸੀ? 32 ਕਿਲੋਮੀਟਰ ਪਰ ਘੰਟਾ। ਸਮਾਂ ਲੱਗਦਾ ਪਿਆ ਸੀਗਾ 10 ਘੰਟੇ। ਹੁਣ ਉਹ ਕਹਿੰਦੇ ਜੇ 8 ਘੰਟੇ ਕਰ ਦਿੱਤੇ ਜਾਣ, ਜੇ ਸਮਾਂ ਘਟਿਆ ਤਾਂ ਆਪਾਂ ਨੂੰ ਪਤਾ ਕਿ ਰਫ਼ਤਾਰ ਕੀ ਹੈ, ਵੱਧ ਜਾਣੀ ਹੈ। ਆਓ ਦੇਖਦੇ ਹਾਂ। x1 y1 ਬਰਾਬਰ x2 y2। x1 ਕਿੰਨਾ? 32 ਗੁਣਾ 10 ਬਰਾਬਰ y, x1, x2 ਕਿੰਨਾ ਹੈ? A, y2 ਕਿੰਨਾ ਹੈ? 8, a ਗੁਣਾ 8। ਕਿੱਥੋਂ ਲਿੱਤਾ ਗਿਆ ਹੈ? ਉਲਟ ਸਮਾਨ ਅਨੁਪਾਤ। 32 ਗੁਣਾ 10, ਆ 8 ਇਧਰ ਮਲਟੀਪਲਾਈ ਤੋਂ ਉਧਰ ਜਾ ਕੇ ਕੀ ਹੋ ਜਾਏਗਾ? ਭਾਗ। 8 ਦੇ ਟੇਬਲ 'ਚ 32 4 ਤੇ 4 ਦੀ ਗੁਣਾ 10 ਨਾਲ ਕੀਤੀ, ਕਿੰਨਾ ਆ ਗਿਆ? 40। ਇਹ ਕਿੰਨਾ ਆ ਜਾਏਗਾ? 40 ਕਿਲੋਮੀਟਰ। ਜਿੱਥੇ ਉਹ 10 ਘੰਟੇ 'ਚ 32 ਕਿਲੋਮੀਟਰ ਚੱਲਦੀ ਪਈ ਸੀ, ਹੁਣ 8 ਘੰਟੇ 'ਚ ਉਹੀ ਚਾਲ ਦੇ ਨਾਲ ਕਿੰਨਾ ਕਿਲੋਮੀਟਰ ਚੱਲੇਗੀ? 40 ਕਿਲੋਮੀਟਰ ਪਰ ਘੰਟਾ। ਇਹ ਆਪਣਾ ਕੀ ਆ ਗਿਆ? ਆਨਸਰ। ਨੌਵਾਂ ਸਮ ਦੇਖਦੇ ਹਾਂ। ਦੋ ਵਿਅਕਤੀ ਘਰ ਵਿੱਚ 2 ਘੰਟਿਆਂ ਵਿੱਚ ਇੱਕ ਏਸੀ ਫਿੱਟ ਕਰਦੇ ਹਨ। ਉਹਨਾਂ ਵਿੱਚੋਂ ਇੱਕ ਵਿਅਕਤੀ ਬਿਮਾਰ ਹੋ ਗਿਆ ਤਾਂ ਹੁਣ ਕੰਮ ਕਿੰਨੀ ਦੇਰ ਵਿੱਚ ਪੂਰਾ ਹੋਵੇਗਾ? ਆਓ ਨੌਵੇਂ ਦਾ ਹੱਲ ਦੇਖਦੇ ਹਾਂ। ਵਿਅਕਤੀਆਂ ਦੀ ਗਿਣਤੀ ਕਿੰਨੀ ਸੀ? 2, ਠੀਕ ਹੈ। ਤੇ ਕਿੰਨਾ ਸਮਾਂ ਲੱਗਦਾ ਪਿਆ ਸੀ? 2 ਘੰਟੇ। ਜਦੋਂ ਇੱਕ ਵਿਅਕਤੀ ਬਿਮਾਰ ਹੋ ਗਿਆ, ਘਰੇ ਚਲਾ ਗਿਆ, ਕਿੰਨਾ ਸੀ? ਇੱਕ ਵਿਅਕਤੀ ਘਰੇ ਚਲਾ ਗਿਆ ਤੇ ਉਦੋਂ ਸਮਾਂ ਕਿੰਨਾ ਲੱਗੇਗਾ? ਕਿੱਥੋਂ ਲਿੱਤਾ ਗਿਆ? ਉਲਟ ਸਮਾਨ ਅਨੁਪਾਤ ਵਿੱਚੋਂ। ਹੁਣ x1 y1 ਬਰਾਬਰ x2 y2। ਪਹਿਲੇ ਦੋ ਵਿਅਕਤੀ ਕੰਮ ਕਰਦੇ ਸੀ, 2 ਘੰਟੇ ਲੱਗਦੇ। ਹੁਣ ਵਿਅਕਤੀ ਇੱਕ ਚਲਾ ਗਿਆ, ਇੱਕ ਰਹਿ ਗਿਆ, ਤਾਂ ਟਾਈਮ ਵੀ ਕੀ ਹੈ? ਜ਼ਿਆਦਾ ਲੱਗੇਗਾ। ਇਸ ਤਰ੍ਹਾਂ 2 ਗੁਣਾ 2 ਆਏ, ਇਧਰ ਮਲਟੀਪਲਾਈ, ਇਧਰ ਭਾਗ ਹੋ ਜਾਏਗਾ, 2 ਦੂਣੀ 4। ਕਿੰਨੇ ਘੰਟੇ ਲੱਗਣਗੇ? 4 ਘੰਟੇ। ਆਓ ਆਪਾਂ 10ਵਾਂ ਸਮ ਦੇਖਦੇ ਹਾਂ। ਇੱਕ ਪ੍ਰੀਖਿਆ ਹਾਲ ਵਿੱਚ 10 ਵਿਅਕਤੀਆਂ ਨੇ ਮੇਜ਼ਾਂ ਅਤੇ ਕੁਰਸੀਆਂ ਦਾ ਪ੍ਰਬੰਧ 2 ਘੰਟਿਆਂ ਵਿੱਚ ਪੂਰਾ ਕੀਤਾ। 4 ਘੰਟਿਆਂ ਵਿੱਚ ਇਹ ਕੰਮ ਪੂਰਾ ਕਰਨ ਲਈ ਕਿੰਨੇ ਵਿਅਕਤੀਆਂ ਦੀ ਜ਼ਰੂਰਤ ਪਵੇਗੀ? ਆਓ 10ਵੇਂ ਦਾ ਹੱਲ ਦੇਖਦੇ ਹਾਂ। ਵਿਅਕਤੀਆਂ ਦੀ ਗਿਣਤੀ ਕਿੰਨੀ ਹੈ? 10। ਸਮਾਂ ਕਿੰਨਾ ਲੱਗਦਾ ਪਿਆ? 2 ਘੰਟੇ। ਹੁਣ ਉਹ ਕਹਿੰਦੇ 4 ਘੰਟੇ ਜੇ ਸਮਾਂ ਵੱਧ ਜੇ ਤਾਂ ਕਿੰਨੇ ਵਿਅਕਤੀਆਂ ਦੀ ਲੋੜ ਪਏਗੀ? ਸਭ ਤੋਂ ਪਹਿਲੇ ਉਲਟ ਸਮਾਨ ਅਨੁਪਾਤ ਵਿੱਚ ਜੇ ਘੰਟੇ ਵੱਧ ਗਏ ਤਾਂ ਵਿਅਕਤੀ ਦੀ ਗਿਣਤੀ ਕੀ ਹੈ? ਘਟੇਗੀ। ਤਾਂ ਉਲਟ ਸਮਾਨ ਅਨੁਪਾਤ ਵਿੱਚ ਲਿੱਤਾ ਗਿਆ। ਹੁਣ x1 y1 ਬਰਾਬਰ x2 y2। ਸਭ ਤੋਂ ਪਹਿਲੇ 10 ਗੁਣਾ 2 ਬਰਾਬਰ a ਗੁਣਾ 4। 10 ਗੁਣਾ 2, a multiply ਇਧਰ ਆ ਕੇ ਕੀ ਹੋ ਜਾਏਗਾ? ਭਾਗ ਹੋ ਜਾਏਗਾ। ਹੁਣ 2 ਦੇ ਟੇਬਲ 'ਚ 4 2 ਤੇ 2 ਦੇ ਟੇਬਲ 'ਚ 10 5 ਤੇ, ਤਾਂ a ਬਰਾਬਰ ਕਿੰਨਾ ਆ ਗਿਆ? 5। ਵਿਅਕਤੀਆਂ ਦੀ ਗਿਣਤੀ ਕਿੰਨੀ ਰਹਿ ਜਾਏਗੀ? 5।
ਆ ਹੁਣ ਆਪਾਂ 11ਵਾਂ ਪ੍ਰਸ਼ਨ ਦੇਖਦੇ ਹਾਂ।
ਇੱਕ ਫੈਕਟਰੀ ਨੂੰ ਇੱਕ ਉਤਪਾਦ ਨੂੰ 63 ਦਿਨਾਂ ਵਿੱਚ ਬਣਾਉਣ ਲਈ 42 ਮਸ਼ੀਨਾਂ ਦੀ ਜ਼ਰੂਰਤ ਹੈ। ਉਸੇ ਉਤਪਾਦ ਨੂੰ 54 ਦਿਨਾਂ ਵਿੱਚ ਬਣਾਉਣ ਲਈ ਕਿੰਨੀਆਂ ਹੋਰ ਮਸ਼ੀਨਾਂ ਦੀ ਜ਼ਰੂਰਤ ਪਵੇਗੀ? ਆਓ ਹੁਣ ਆਪਾਂ 11ਵੇਂ ਦਾ ਹੱਲ ਦੇਖਦੇ ਹਾਂ। ਮਸ਼ੀਨਾਂ ਦੀ ਗਿਣਤੀ ਕਿੰਨੀ ਸੀ? 42। ਤਾਂ ਦਿਨਾਂ ਦੀ ਲੋੜ ਕਿੰਨੀ ਸੀ? 63। ਜਦੋਂ 54 ਦਿਨ ਹੋ ਗਏ ਤਾਂ ਹੁਣ ਕਿੰਨੇ ਮਸ਼ੀਨਾਂ ਦੀ ਲੋੜ ਪਵੇਗੀ? ਦੇਖੋ, ਪਹਿਲੇ ਦਿਨ 63 ਦਿਨਾਂ 'ਚ ਮਸ਼ੀਨਾਂ ਦੀ ਗਿਣਤੀ 42 ਮਸ਼ੀਨਾਂ ਸੀ। ਹੁਣ ਦਿਨ ਘੱਟ ਗਏ ਤਾਂ ਮਸ਼ੀਨਾਂ ਦੀ ਗਿਣਤੀ ਕੀ ਹੈ? ਵੱਧ ਜੇਗੀ, ਉਲਟ ਸਮਾਨ ਅਨੁਪਾਤ ਆ ਜਾਏਗਾ। ਦੇਖੋ, x1 y1 ਬਰਾਬਰ x2 y2। X1 ਕਿੰਨਾ? 42, y1 63, x2 a, y2 54। 42 ਗੁਣਾ 63, 54 ਗੁਣਾ 'ਚ ਭਾਗ ਹੋ ਜਾਏਗਾ, ਬਰਾਬਰ a। ਹੁਣ ਦੇਖੋ ਕਿਹੜੇ ਟੇਬਲ ਤੇ ਕੱਟਿਆ ਜਾਏਗਾ। 9 7 63, 9 6 54, 6 ਦੇ ਟੇਬਲ ਤੇ 42 7 ਤੇ 7 7 49। ਦੇਖੋ, ਮਸ਼ੀਨਾਂ ਦੀ ਗਿਣਤੀ ਪਹਿਲਾਂ ਕਿੰਨੀ ਸੀ? 42, ਹੁਣ ਕਿੰਨੀ ਹੋ ਗਈ? 49। ਮਸ਼ੀਨਾਂ ਦੀ ਲੋੜ ਕਿੰਨੀ ਹੈ? 49। 12ਵਾਂ ਸਮ ਦੇਖਦੇ ਹਾਂ। ਇੱਕ ਹੋਸਟਲ ਵਿੱਚ 200 ਵਿਦਿਆਰਥੀਆਂ ਲਈ ਭੋਜਨ ਦਾ ਸਟਾਕ 10 ਦਿਨ ਦਾ ਹੈ। ਜੇਕਰ ਹੋਸਟਲ ਵਿੱਚ 50 ਵਿਦਿਆਰਥੀ ਹੋਰ ਆ ਜਾਣ ਤਾਂ ਭੋਜਨ ਦਾ ਸਟਾਕ ਕਿੰਨੇ ਦਿਨ ਚੱਲੇਗਾ? ਜਦੋਂ ਵਿਦਿਆਰਥੀਆਂ ਦੀ ਗਿਣਤੀ 200 ਸੀ, ਭੋਜਨ ਦਾ ਸਟਾਕ ਕਿੰਨੇ ਦਿਨ ਦਾ ਸੀ? 10 ਦਿਨ ਚੱਲਦਾ ਸੀ। ਹੁਣ ਜੇ 50 ਵਿਦਿਆਰਥੀ, ਪਹਿਲੇ 200 ਸੀ, 50 ਹੋਰ ਆ ਗਏ ਤਾਂ ਕਿੰਨੇ ਹੋ ਗਏ? 250, ਮਤਲਬ 250। 250 ਵਿਦਿਆਰਥੀਆਂ ਦੀ ਗਿਣਤੀ ਹੋ ਗਈ ਤਾਂ ਹੁਣ ਕਿੰਨੇ ਦਿਨ ਭੋਜਨ ਚੱਲੇਗਾ, ਸਟਾਕ ਕਿੰਨੇ ਦਿਨ ਚੱਲੇਗਾ, ਪਤਾ ਕਰਨਾ ਹੈ। X1 y1 ਬਰਾਬਰ x2 y2, ਕਿੱਥੋਂ ਲਿੱਤਾ ਗਿਆ? ਉਲਟ ਸਮਾਨ ਅਨੁਪਾਤ। X1 ਕਿੰਨਾ? 200, y1 10 ਬਰਾਬਰ x2 ਕਿੰਨਾ? 250 ਗੁਣਾ y2 ਕਿੰਨਾ? A। ਹੁਣ 200 ਗੁਣਾ 10 ਆ, 250 ਇਧਰ ਮਲਟੀਪਲਾਈ ਚ ਉਧਰ ਜਾ ਕੇ ਭਾਗ ਹੋ ਜਾਏਗਾ। 0 ਨਾਲ 0 ਕੈਂਸਲ, 5 ਦੇ ਟੇਬਲ ਤੇ 20 4 ਤੇ, 5 ਦੇ ਟੇਬਲ ਤੇ 25 5 ਤੇ, ਫਿਰ 5 ਦੇ ਟੇਬਲ ਤੇ 10 2 ਤੇ, 2 ਚੌਕੇ 8। ਕਿੰਨੇ ਦਿਨ ਚੱਲੇਗਾ? 8 ਦਿਨ। ਇਹ ਬਰਾਬਰ ਕਿੰਨਾ ਆ ਗਿਆ? 8 ਦਿਨ। ਆ ਹੁਣ ਆਪਾਂ 13ਵਾਂ ਸਮ ਦੇਖਦੇ ਹਾਂ। ਇੱਕ ਮਿਠਾਈ ਦੇ ਡੱਬੇ ਨੂੰ 24 ਬੱਚਿਆਂ ਵਿੱਚ ਵੰਡਣ ਤੇ ਹਰੇਕ ਬੱਚੇ ਨੂੰ 4 ਮਿਠਾਈਆਂ ਮਿਲਦੀਆਂ ਹਨ। ਜੇ ਬੱਚਿਆਂ ਦੀ ਗਿਣਤੀ 8 ਘੱਟ ਜਾਵੇ ਤਾਂ ਹਰੇਕ ਬੱਚੇ ਨੂੰ ਕਿੰਨੀਆਂ ਮਿਠਾਈਆਂ ਮਿਲਣਗੀਆਂ? ਆਓ ਇਸ ਦਾ ਹੱਲ ਦੇਖਦੇ ਹਾਂ। ਬੱਚਿਆਂ ਦੀ ਗਿਣਤੀ 24 ਸੀ, ਹਰੇਕ ਬੱਚੇ ਨੂੰ ਮਿਠਾਈ ਮਿਲਦੀ ਸੀ 4। ਹੁਣ 8 ਬੱਚੇ ਘੱਟ ਗਏ, 24 ਚੋਂ 8 ਗਏ 16। ਬੱਚਿਆਂ ਦੀ ਗਿਣਤੀ 16 ਹੋ ਗਈ ਤਾਂ ਹੁਣ ਹਰੇਕ ਬੱਚੇ ਨੂੰ ਕਿੰਨੀਆਂ ਮਿਠਾਈਆਂ ਮਿਲਣਗੀਆਂ? ਦੇਖੋ, ਪਹਿਲੇ ਬੱਚਿਆਂ ਦੀ ਗਿਣਤੀ 24 ਸੀ, ਹਰੇਕ ਬੱਚੇ ਨੂੰ ਮਿਠਾਈ 4 ਮਿਲਦੀ ਪਈ ਸੀ। ਹੁਣ 24 ਵਿੱਚੋਂ 8 ਬੱਚੇ ਘੱਟ ਗਏ, 16 ਰਹਿ ਗਏ। 16 ਬੱਚੇ ਰਹਿ ਗਏ ਤਾਂ ਹੁਣ ਹਰੇਕ ਬੱਚੇ ਨੂੰ ਮਿਠਾਈਆਂ ਕੀ ਮਿਲਣਗੀਆਂ? ਜ਼ਿਆਦਾ। ਇਸ ਕਰਕੇ ਉਲਟ ਸਮਾਨ ਅਨੁਪਾਤ ਵਿੱਚੋਂ ਲਿੱਤਾ ਗਿਆ ਹੈ। ਇਸ ਕਰਕੇ x1 y1 ਬਰਾਬਰ x2 ਬਰਾਬਰ x2 multiply y2। X1 ਦੀ ਵੈਲਿਊ 24 ਗੁਣਾ y1 ਦੀ 4 ਬਰਾਬਰ x2 16 ਗੁਣਾ y2 a।
24 ਗੁਣਾ 4 ਆ 16 ਇਧਰ ਮਲਟੀਪਲਾਈ ਤੋਂ ਉਧਰ ਜਾ ਕੇ ਕੀ ਹੋ ਜਾਏਗਾ? ਭਾਗ, ਬਰਾਬਰ A। 4 ਦੇ ਟੇਬਲ 'ਚ 16 4 ਤੇ, 4 ਦੇ ਟੇਬਲ 'ਚ 24 6 ਤੇ। ਹਰੇਕ ਬੱਚੇ ਨੂੰ ਕਿੰਨੀਆਂ ਮਿਠਾਈਆਂ ਮਿਲਣਗੀਆਂ? A ਬਰਾਬਰ 6 ਮਿਠਾਈਆਂ। ਆਓ 14ਵਾਂ ਸਮ ਦੇਖਦੇ ਹਾਂ। ਇੱਕ ਟੀਵੀ ਸ਼ੋਅ ਵਿੱਚ ਰੁਪਏ 1 ਲੱਖ ਦੀ ਇਨਾਮ ਰਾਸ਼ੀ ਨੂੰ ਜੇਤੂ ਖਿਡਾਰੀਆਂ ਵਿੱਚ ਬਰਾਬਰ ਵੰਡਿਆ ਜਾਂਦਾ ਹੈ। ਹੇਠਾਂ ਦਿੱਤੀ ਸਾਰਣੀ ਪੂਰਾ ਕਰੋ ਅਤੇ ਪਤਾ ਕਰੋ ਕਿ ਇੱਕ ਜੇਤੂ ਖਿਡਾਰੀ ਨੂੰ ਮਿਲਣ ਵਾਲੀ ਰਾਸ਼ੀ ਜੇਤੂ ਖਿਡਾਰੀਆਂ ਦੀ ਗਿਣਤੀ ਨਾਲ ਸਿੱਧੇ ਜਾਂ ਉਲਟੇ ਸਮਾਨ ਅਨੁਪਾਤ ਵਿੱਚ ਹੈ। ਆਪਾਂ ਨੂੰ ਜੇਤੂ ਖਿਡਾਰੀਆਂ ਦੀ ਗਿਣਤੀ ਦੱਸੀ ਹੈ 1, 2, 4, 5, 8, 10। ਪਹਿਲੇ ਜੇਤੂ ਖਿਡਾਰੀ ਨੂੰ ਇਨਾਮ ਦੀ ਰਾਸ਼ੀ ਕੀ ਉਹਨਾਂ ਨੇ ਰੱਖੀ? ਟੀਵੀ ਸ਼ੋਅ ਵਿੱਚ ਇਨਾਮ ਦੀ ਰਾਸ਼ੀ ਕਿੰਨੀ ਹੈ? ਲੱਖ ਰੁਪਈਆ। ਠੀਕ ਹੈ, ਪਹਿਲੇ ਨੂੰ ਲੱਖ ਮਿਲ ਗਿਆ, ਦੂਜੇ ਨੂੰ 50,000। ਹੁਣ ਜੇ ਖਿਡਾਰੀ 4 ਜਿੱਤ ਗਏ ਤਾਂ ਉਸ ਦਾ 1 ਲੱਖ ਨੂੰ ਕਿੰਨੇ ਹਿੱਸਿਆਂ 'ਚ ਵੰਡਿਆ ਜਾਏਗਾ? 4 'ਚ। ਠੀਕ ਹੈ, ਹੁਣ ਦੇਖੋ ਜਿਵੇਂ ਜਿਵੇਂ ਜੇਤੂ ਖਿਡਾਰੀ ਦੀ ਗਿਣਤੀ ਵਧੀ ਜਾਏਗੀ, ਠੀਕ ਹੈ, ਇਨਾਮ ਰਾਸ਼ੀ ਤਾਂ ਲੱਖ ਹੀ ਰਹਿਣੀ ਹੈ, ਉਹ ਡਿਵਾਈਡ ਹੋ ਜਾਏਗੀ, 4 ਬੰਦਿਆਂ 'ਚ ਹੋ ਗਈ, ਇੱਥੇ 5 ਤੇ, ਇੱਥੇ 8 'ਚ, ਇੱਥੇ 10 ਤੇ। ਇਸ ਤਰ੍ਹਾਂ ਇਹ ਕਿੱਥੋਂ ਲਿੱਤਾ ਗਿਆ? ਉਲਟ ਸਮਾਨ ਅਨੁਪਾਤ ਵਿੱਚੋਂ। ਆਓ ਇਸ ਦਾ ਹੱਲ ਦੇਖਦੇ ਹਾਂ। ਆਪਾਂ ਨੂੰ ਟੇਬਲ ਦਿੱਤਾ ਗਿਆ ਸੀ, ਜੇਤੂ ਖਿਡਾਰੀਆਂ ਦੀ ਗਿਣਤੀ ਜਦੋਂ 1 ਸੀ, ਇਨਾਮ ਤਾਂ ਟੀਵੀ ਸ਼ੋਅ ਵਿੱਚ ਕਿੰਨਾ ਸੀ? ਲੱਖ ਰੁਪਈਆ। ਹਰੇਕ ਜੇਤੂ ਨੂੰ ਮਿਲਿਆ ਲੱਖ ਰੁਪਈਆ। ਜਦੋਂ ਜੇਤੂ ਖਿਡਾਰੀ ਦੀ ਗਿਣਤੀ 2 ਹੋ ਗਈ ਉਦੋਂ 50,000। ਹੁਣ 4 ਤੇ ਕਿੰਨੀ ਹੋਏਗੀ, 5 ਤੇ ਕਿੰਨੀ, 8 ਤੇ ਕਿੰਨੀ ਤੇ 10 ਤੇ ਕਿੰਨੀ। ਆਪਾਂ ਮੰਨ ਲਾਂਗੇ A, B, C, D। ਸਭ ਤੋਂ ਪਹਿਲਾਂ ਜੇਤੂ ਆਪਾਂ ਦੱਸਣਾ ਹੈ ਕਿ ਇਹ ਉਲਟ ਦਾ ਹੈ ਜਾਂ ਸਿੱਧੇ ਸਮਾਨ ਅਨੁਪਾਤ ਵਿੱਚੋਂ ਹੈ। ਆਓ ਦੇਖਦੇ ਹਾਂ। ਜੇਤੂ ਖਿਡਾਰੀਆਂ ਦੀ ਗਿਣਤੀ ਵਿੱਚ ਵਾਧਾ ਹੋਣ ਤੇ, ਜਦੋਂ ਜੇਤੂ ਖਿਡਾਰੀਆਂ ਦੀ ਗਿਣਤੀ 'ਚ ਵਾਧਾ ਹੋਣ ਤੇ ਜੇਤੂ ਨੂੰ ਮਿਲਣ ਵਾਲੀ ਰਾਸ਼ੀ ਵਿੱਚ ਘਾਟਾ, ਜੇਤੂ ਨੂੰ ਮਿਲਣ ਵਾਲੀ ਰਾਸ਼ੀ ਵਿੱਚ ਘਾਟਾ ਹੋ ਰਿਹਾ ਹੈ। ਇਸ ਤਰ੍ਹਾਂ ਇਹ ਉਲਟ ਸਮਾਨ ਅਨੁਪਾਤ ਵਿੱਚ ਹਨ। ਹੁਣ ਆਪਾਂ 1 ਬਟਾ ਲੱਖ ਨੂੰ ਇਸ ਦੇ ਇਕੁਅਲ ਰੱਖ ਲਾਂਗੇ, ਆ ਵੀ ਆਪਾਂ ਨੂੰ ਪਤਾ ਹੈ। ਆ 1 ਬਟਾ ਲੱਖ ਨੂੰ 4 ਬਟਾ ਏ ਦੇ, ਫਿਰ 1 ਬਟਾ ਲੱਖ ਨੂੰ 5 ਬਟਾ ਬੀ ਦੇ, ਫਿਰ 1 ਬਟਾ ਲੱਖ ਨੂੰ 8 ਬਟਾ ਸੀ ਦੇ। ਇਸ ਤਰ੍ਹਾਂ ਹੀ ਆਪਾਂ ਇਸ ਨੂੰ ਇਸ ਦੇ ਇਕੁਅਲ ਇਕੁਅਲ ਰੱਖਦੇ ਚੱਲਾਂਗੇ। ਦੇਖਦੇ ਹਾਂ, 1 ਦੀ ਗੁਣਾ ਕੀਤੀ ਆਪਾਂ ਲੱਖ ਨਾਲ, ਕਿਉਂਕਿ ਉਲਟ ਵਿੱਚੋਂ ਲਿੱਤਾ ਗਿਆ ਹੈ, x1 y1 ਬਰਾਬਰ x2 y2। ਹੁਣ 1 ਗੁਣਾ ਲੱਖ ਬਰਾਬਰ 4 ਦੀ ਗੁਣਾ a ਨਾਲ, 4 ਇੱਧਰ ਗੁਣਾ 'ਚ, ਉਧਰ ਜਾ ਕੇ ਭਾਗ ਹੋ ਗਿਆ। ਜਦੋਂ 4 ਦੇ ਟੇਬਲ 'ਚ ਆਪਾਂ ਲੱਖ ਚੈੱਕ ਕਰਾਂਗੇ, 4 ਲੱਖ ਨੂੰ ਅੰਦਰ 4 ਨਾਲ ਭਾਗ ਕੀਤੀ, ਕਿੰਨਾ ਆ ਜਾਏਗਾ? 25,000। 4 ਨੂੰ ਕੱਟ ਕੇ 1, ਲੱਖ ਨੂੰ ਕੱਟ ਕੇ 25,000। A ਬਰਾਬਰ ਕਿੰਨਾ ਆ ਗਿਆ? ਰੁਪਏ 25,000। ਚਾਰ ਆਦਮੀਆਂ ਨੂੰ ਪਰ ਜਿਹੜੇ ਜੇਤੂ ਖਿਡਾਰੀ ਨੂੰ ਕਿੰਨਾ ਕਿੰਨਾ ਮਿਲੇਗਾ? 25 25,000। ਹੁਣ ਆਪਾਂ 1 ਗੁਣਾ ਲੱਖ ਨੂੰ ਬਰਾਬਰ ਕਿੰਨੇ ਰੱਖ ਦੇਣਾ? 5 ਗੁਣਾ B ਦੇ। ਠੀਕ ਹੈ, ਹੁਣ ਲੱਖ ਆ 5 ਗੁਣਾ ਜਿੱਧਰ ਭਾਗ ਹੋ ਜਾਏਗਾ, ਲੱਖ ਬਟਾ 5, 5 ਦੇ ਟੇਬਲ 'ਚ ਲੱਖ ਕੱਟਾਂ ਕਿੰਨਾ ਆ ਜਾਏਗਾ? 20,000। B ਬਰਾਬਰ ਕਿੰਨਾ ਆ ਗਿਆ? 20,000 ਰੁਪਏ। ਮਤਲਬ 5 ਕਿਹੜੇ ਸੀਗੇ ਉੱਪਰ ਤੇ 5 ਜਣਿਆਂ ਨੂੰ ਕਿੰਨੇ ਕਿੰਨੇ ਰੁਪਏ ਆਣਗੇ? 20 20,000 ਰੁਪਏ। ਹੁਣ 1 ਗੁਣਾ ਲੱਖ ਬਰਾਬਰ 8 ਗੁਣਾ ਸੀ।
8 ਇਧਰ ਗੁਣਾ ਚ, ਉਧਰ ਭਾਗ ਹੋ ਜਾਏਗਾ। 1 ਲੱਖ ਬਟਾ 8 ਬਰਾਬਰ ਸੀ। 8 ਦੇ ਟੇਬਲ ਜਦੋਂ ਲੱਖ ਨੂੰ ਭਾਗ ਕਰਾਂਗੇ, ਕਿੰਨਾ ਆ ਜਾਏਗਾ? 12,500। ਮਤਲਬ 8 ਵਿਅਕਤੀਆਂ ਨੂੰ ਕਿੰਨੇ ਰੁਪਏ ਮਿਲਣਗੇ? 12,500। ਹੁਣ 1 ਬਟਾ ਲੱਖ ਨੂੰ ਗੁਣਾ ਕਰਨੀ 10 ਗੁਣਾ ਡੀ। 1 ਲੱਖ ਬਰਾਬਰ ਇਧਰ 10 ਗੁਣਾ ਚ, ਇਧਰ ਭਾਗ ਹੋ ਜਾਏਗਾ, ਬਰਾਬਰ ਡੀ। ਹੁਣ 10, 0 ਨਾਲ 0 ਕੈਂਸਲ, ਕਿੰਨਾ ਆ ਗਿਆ? 10,000। ਮਤਲਬ 10 ਜੇਤੂ ਖਿਡਾਰੀਆਂ ਨੂੰ ਕਿੰਨੇ ਮਿਲਣਗੇ? 10,000 ਰੁਪਏ। ਇਸ ਤਰ੍ਹਾਂ ਆਪਾਂ ਨੂੰ ਪਤਾ ਚੱਲਦਾ ਹੈ ਕਿ ਜਿਵੇਂ ਜਿਵੇਂ ਜੇਤੂ ਖਿਡਾਰੀਆਂ ਦੀ ਗਿਣਤੀ ਵਧੇਗੀ ਤਾਂ ਜੇਤੂ ਨੂੰ ਮਿਲਣ ਵਾਲਾ ਇਨਾਮ ਦੀ ਸੰਖਿਆ ਘਟੇਗੀ। ਇਸ ਕਰਕੇ ਉਲਟ ਸਮਾਨ ਅਨੁਪਾਤ ਵਿੱਚੋਂ ਲਿੱਤਾ ਗਿਆ ਸੀਗਾ। ਬਹੁਵਿਕਲਪੀ ਦਾ ਪਹਿਲਾ ਸਮ ਦੇਖਦੇ ਹਾਂ। ਜੇ x ਅਤੇ y ਉਲਟ ਸਮਾਨ ਅਨੁਪਾਤ ਵਿੱਚ ਹੋਣ ਤਾਂ ਹੇਠਾਂ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? X y ਬਰਾਬਰ k, x ਬਟਾ y ਬਰਾਬਰ k, x plus y ਬਰਾਬਰ k, x minus y ਬਰਾਬਰ k। ਆਪਾਂ ਨੂੰ ਪਤਾ ਹੈ ਕਿ ਉਲਟ ਦਾ ਕੀ ਫਾਰਮੂਲਾ ਹੁੰਦਾ ਹੈ, x ਗੁਣਾ y ਬਰਾਬਰ k। ਜਿਹੜਾ ਆਹ ਫਾਰਮੂਲਾ ਹੈ, ਇਹ ਸਿੱਧੇ ਸਮਾਨ ਅਨੁਪਾਤ ਦਾ ਹੈ, ਆਹ ਵਾਲਾ ਉਲਟ ਦਾ ਹੈ। X y ਬਰਾਬਰ k, ਇਹ ਆਪਸ਼ਨ ਬਿਲਕੁਲ ਰਾਈਟ ਹੈ। ਆਓ ਦੂਜਾ ਦੇਖਦੇ ਹਾਂ। ਜੇ x ਅਤੇ y ਉਲਟੇ ਸਮਾਨ ਅਨੁਪਾਤ ਵਿੱਚ ਹੋਣ ਤਾਂ a ਦਾ ਮੁੱਲ ਪਤਾ ਕਰੋ। ਆਪਾਂ ਨੂੰ ਇੱਕ ਬਾਕਸ ਦਿੱਤਾ ਗਿਆ ਹੈ, x ਦੇ ਕੋਐਫੀਸ਼ੀਐਂਟ 30 ਤੇ 24, y ਦੇ 12 ਤੇ a। ਆਪਣੇ ਕੋਲ x1 ਕਿੰਨਾ ਹੈ? ਠੀਕ ਹੈ, y1 ਬਰਾਬਰ x2 y2। ਠੀਕ ਹੈ, ਇਹ ਫਾਰਮੂਲਾ ਹੋ ਗਿਆ ਉਲਟ ਦਾ। ਹੁਣ x1 ਕਿੰਨਾ? 30 ਗੁਣਾ 12 ਬਰਾਬਰ 24 ਗੁਣਾ a। 24 ਇਧਰ ਗੁਣਾ 'ਚ ਹੈ, ਉਧਰ ਭਾਗ ਹੋ ਜਾਏਗਾ, 30 ਗੁਣਾ 12 ਬਟਾ 24। ਹੁਣ ਦੇਖੋ, 12 ਦੇ ਟੇਬਲ 24 2 ਤੇ, 2 ਦੇ ਟੇਬਲ 'ਚ 30 15 ਤੇ, a ਬਰਾਬਰ ਕਿੰਨਾ ਆ ਗਿਆ? 15। ਸੀ ਆਪਸ਼ਨ ਆਪਣੀ ਬਿਲਕੁਲ ਸਹੀ ਹੈ। 15ਵੇਂ ਦਾ ਤੀਜਾ ਸਮ ਦੇਖਦੇ ਹਾਂ। 10 ਆਦਮੀ ਇੱਕ ਕੰਮ ਨੂੰ 20 ਦਿਨਾਂ ਵਿੱਚ ਪੂਰਾ ਕਰਦੇ ਹਨ। ਉਸੇ ਕੰਮ ਨੂੰ 25 ਆਦਮੀ ਕਿੰਨੇ ਦਿਨਾਂ ਵਿੱਚ ਪੂਰਾ ਕਰਨਗੇ? ਆਦਮੀਆਂ ਦੀ ਗਿਣਤੀ ਕਿੰਨੀ ਹੈ? 10। ਤਾਂ ਕਿੰਨੇ ਦਿਨ ਲੱਗਦੇ ਨੇ? 20 ਦਿਨ। ਜਦੋਂ ਆਦਮੀ 25 ਨੇ ਤਾਂ ਕਿੰਨੇ ਦਿਨ ਲੱਗਣਗੇ? X1 y1 ਬਰਾਬਰ x2 y2। X1 ਦੀ ਵੈਲਿਊ 10, y1 ਦੀ 20, 10 ਗੁਣਾ 20 ਬਰਾਬਰ x2 25 ਗੁਣਾ a। 10 ਗੁਣਾ 20, 25 ਮਲਟੀਪਲਾਈ ਭਾਗ ਹੋ ਜਾਏਗਾ। ਦੇਖੋ, 5 ਦੇ ਟੇਬਲ ਤੇ 20 4 ਤੇ, 5 ਦੇ ਟੇਬਲ ਤੇ 25 5 ਤੇ, 5 ਦੇ ਟੇਬਲ ਤੇ 10 2 ਤੇ, 2 ਚੌਕੇ 8। A ਬਰਾਬਰ ਕਿੰਨਾ ਆ ਗਿਆ? 8 ਦਿਨ। ਡੀ ਆਪਸ਼ਨ ਬਿਲਕੁਲ ਸਹੀ ਹੈ। 8 ਆਨਸਰ ਆਪਣਾ ਆਇਆ ਕਿ 8 ਦਿਨ ਲੱਗਣਗੇ। ਚੌਥਾ ਸਮ ਦੇਖਦੇ ਹਾਂ। ਇੱਕ ਕਿਸਾਨ ਕੋਲ ਆਪਣੇ 20 ਪਸ਼ੂਆਂ ਲਈ 6 ਦਿਨਾਂ ਦੇ ਖਾਣੇ ਦਾ ਪ੍ਰਬੰਧ ਹੈ। ਜੇ ਉਸ ਕੋਲ 10 ਪਸ਼ੂ ਹੋਰ ਆ ਜਾਣ ਤਾਂ ਖਾਣਾ ਕਿੰਨੇ ਦਿਨ ਚੱਲੇਗਾ? ਪਸ਼ੂਆਂ ਦੀ ਗਿਣਤੀ ਕਿੰਨੀ ਸੀ? 20। ਤੇ ਦਿਨ ਕਿੰਨੇ ਸੀ?
ਖਾਣੇ ਦਾ ਪ੍ਰਬੰਧ 6 ਦਿਨਾਂ ਦਾ ਸੀ। ਜਦੋਂ 10 ਪਸ਼ੂ ਹੋਰ ਆ ਗਏ, 20 ਪਲੱਸ 10 ਕਿੰਨੇ ਹੋ ਗਏ? 30। 30 ਲਿਖ ਲਾਂਗੇ। ਤਾਂ ਹੁਣ ਖਾਣਾ ਕਿੰਨੇ ਦਿਨ ਚੱਲੇਗਾ? ਸਭ ਤੋਂ ਪਹਿਲੇ 20 ਪਸ਼ੂ ਸੀ ਤੇ 6 ਦਿਨ ਖਾਣਾ ਚੱਲਦਾ ਸੀ। ਹੁਣ 10 ਪਸ਼ੂ, 5 10 ਹੋਰ ਆ ਗਏ, 30 ਹੋ ਗਏ, ਤਾਂ ਖਾਣਾ ਕਿੰਨੇ ਦਿਨ ਚੱਲੇਗਾ? ਹੁਣ ਪਸ਼ੂਆਂ ਦੀ ਗਿਣਤੀ ਵੱਧ ਗਈ, ਠੀਕ ਹੈ, ਤੇ ਦਿਨ ਕੀ ਹੈ? ਘਟ ਜਾਣਗੇ। ਦੇਖਦੇ ਹਾਂ। ਸਭ ਤੋਂ ਪਹਿਲੇ x1 y1 ਬਰਾਬਰ x2 y2, 20 ਗੁਣਾ 6 30 ਗੁਣਾ a, 20 ਗੁਣਾ 6 ਅਤੇ ਗੁਣਾ ਇੱਧਰ ਭਾਗ ਹੋ ਗਿਆ। 6 ਦੇ ਟੇਬਲ 'ਚ 30 5 ਤੇ, 5 ਦੇ ਟੇਬਲ 'ਚ 20 4 ਤੇ, a ਬਰਾਬਰ ਕਿੰਨਾ ਆ ਗਿਆ? 4। ਕਿੰਨੇ ਦਿਨ ਖਾਣਾ ਚੱਲੇਗਾ? 4 ਦਿਨ। ਇਹ ਸਮ ਤੁਹਾਨੂੰ ਤਾਂ ਹੀ ਆਣਗੇ ਪਿਆਰੇ ਵਿਦਿਆਰਥੀਓ, ਜੇ ਤੁਸੀਂ ਆਪ ਕਰਕੇ ਦੇਖੋਗੇ, ਕਿਉਂਕਿ ਸਮ ਕਦੇ ਵੀ ਵੀਡੀਓ ਦੇਖ ਕੇ ਨਹੀਂ ਇਕੱਲੇ ਆ ਸਕਦੇ। ਇਸ ਨੂੰ ਆਪਣੇ ਆਪ ਕਰਨ ਦੀ ਪ੍ਰੈਕਟਿਸ ਕਰੋ ਜ਼ਿਆਦਾ ਤੋਂ ਜ਼ਿਆਦਾ। ਜਦੋਂ ਵੀ ਮੇਰੀ ਵੀਡੀਓ ਦੇਖਦੇ ਹੋ ਤਾਂ ਕਾਪੀ ਪੈਨ ਨਾਲ ਲੈ ਕੇ ਬੈਠੋ, ਤਾਂ ਜੋ ਤੁਹਾਡੇ ਹਰ ਡਾਊਟ ਕਲੀਅਰ ਹੋ ਸਕਣ। Thanks for watching this video.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸ਼ਿਵਮ ਸਰ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਜ਼ਰੂਰ ਕਮੈਂਟ ਕਰਨਾ। ਤੇ ਆਖਰੀ ਗੱਲ, ਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੈ? Thank you so much.